ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਨਵੇਂ ਤਰੀਕੇ ਨਾਲ ਸੈਂਡਵਿਚ, ਸਬਜ਼ੀਆਂ ਨਾਲ ਭਰਪੂਰ। ਤੇ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖੋ, ਸੈਂਡਵਿਚ ਆਪਾਂ ਬਹੁਤ ਹੀ ਜ਼ਿਆਦਾ ਸਵਾਦ ਬਣਾਵਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਸੈਂਡਵਿਚ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ। ਸਭ ਤੋਂ ਪਹਿਲਾਂ ਆਪਾਂ ਆਲੂ ਮਸਾਲਾ ਤਿਆਰ ਕਰਾਂਗੇ। ਕੜਾਹੀ ਦੇ ਵਿੱਚ ਨਾ ਹੁਣ ਇੱਕ ਚਮਚ ਰਿਫਾਈਨਡ ਤੇਲ ਪਾਤਾ। ਤੇਲ ਗਰਮ ਹੋ ਗਿਆ, ਹੁਣ ਪਾ ਦਾਂਗੇ ਆਪਾਂ ਸਾਬਤ ਜੀਰਾ। ਹੁਣ ਪਾ ਦਾਂਗੇ ਆਪਾਂ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ ਤੇ ਕੱਦੂਕਸ ਕੀਤੀ ਹੋਈ ਇੱਕ ਗਾਜਰ, ਇੱਕ ਪਿਆਜ਼ ਲੰਬਾਈ 'ਚ ਕੱਟਿਆ ਹੋਇਆ। ਸਾਰੀਆਂ ਸਬਜ਼ੀਆਂ ਆਪਾਂ ਇੱਕੇ ਵਾਰੀ ਪਾ ਦੇਣੀਆਂ। ਇੱਕ ਟਮਾਟਰ, ਟਮਾਟਰਾਂ ਦੇ ਆਪਾਂ ਬੀਜ ਕੱਢਤੇ ਸੀਗੇ ਤੇ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਕੱਟ ਲਿਆ ਸੀ। ਹੁਣ ਆਪਾਂ ਪਾ ਦਾਂਗੇ ਪੱਤਾ ਗੋਭੀ, ਇਸ ਨੂੰ ਵੀ ਆਪਾਂ ਲੰਬਾਈ ਦੇ ਵਿੱਚ ਕੱਟਿਆ ਵਾ। ਹੁਣ ਸਬਜ਼ੀਆਂ ਨੂੰ ਆਪਾਂ ਥੋੜਾ ਜਿਹਾ ਭੁੰਨਾਂਗੇ, ਹਲਕਾ ਜਿਹਾ ਇਹਨਾਂ ਦਾ ਕੱਚਾਪਨ ਦੂਰ ਹੋ ਜਾਏ, ਬਸ ਉਦੋਂ ਤੱਕ ਹੀ ਆਪਾਂ ਭੁੰਨਣਾ ਹੈਗਾ। ਤੇ ਗੈਸ ਨੂੰ ਆਪਾਂ ਥੋੜਾ ਜਿਹਾ ਹੁਣ ਸਲੋ ਕਰ ਦਾਂਗੇ। ਸਬਜ਼ੀਆਂ ਨੂੰ ਆਪਾਂ ਹੁਣ ਦੋ ਕੁ ਮਿੰਟ ਵਾਸਤੇ ਭੁੰਨ ਲਿਆ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਥੋੜੀ ਪਾ ਦਾਂਗੇ ਆਪਾਂ ਹਲਦੀ। ਮਸਾਲੇ ਆਪਾਂ ਥੋੜੇ ਥੋੜੇ ਪਾਵਾਂਗੇ, ਜਿੰਨੇ ਕੁ ਮਸਾਲਿਆਂ ਦੀ ਆਪਾਂ ਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਆਪਾਂ ਮਸਾਲੇ ਪਾਵਾਂਗੇ। ਤੇ ਹੁਣ ਪਾ ਦਾਂਗੇ ਆਪਾਂ ਨਮਕ ਸਵਾਦ ਅਨੁਸਾਰ, ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਆਪਾਂ ਪੀਸੀਆਂ ਲਾਲ ਮਿਰਚਾਂ, ਜਿੰਨੀਆਂ ਕੁ ਮਿਰਚਾਂ ਖਾਂਦੇ ਉਸੇ ਹਿਸਾਬ ਨਾਲ। ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਇਹਨਾਂ ਨੂੰ ਆਪਾਂ ਹੁਣ ਮਿਲਾ ਲੈਂਦੇ ਆ। ਹੁਣ ਆਪਾਂ ਮਸਾਲਿਆਂ ਨੂੰ ਮਿਲਾ ਲਿਆ ਸਬਜ਼ੀ ਦੇ ਵਿੱਚ ਤੇ ਹੁਣ ਆਪਾਂ ਥੋੜੀ ਜਿਹੀ ਪਾਵਾਂਗੇ ਸੌਸ। ਇੱਕ ਚਮਚ ਪਾ ਦਾਂਗੇ ਆਪਾਂ ਟਮਾਟਰਾਂ ਦੀ ਸੌਸ, ਅੱਧਾ ਚਮਚ ਪਾ ਦਾਂਗੇ ਆਪਾਂ ਰੈੱਡ ਚਿੱਲੀ, ਅੱਧਾ ਚਮਚ ਪਾ ਦਾਂਗੇ ਆਪਾਂ ਗ੍ਰੀਨ ਚਿੱਲੀ, ਅੱਧਾ ਚਮਚ ਪਾ ਦਾਂਗੇ ਆਪਾਂ ਪੀਜ਼ਾ ਪਾਸਤਾ ਸੌਸ। ਇਹਨਾਂ ਨੂੰ ਆਪਾਂ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲੈਂਦੇ ਆ। ਹੁਣ ਪਾ ਦਾਂਗੇ ਆਪਾਂ ਕੱਟਿਆ ਹਰਾ ਧਨੀਆ ਤੇ ਨਾਲ ਹੀ ਪਾ ਦਾਂਗੇ ਦੋ ਉਬਲੇ ਹੋਏ ਆਲੂ। ਆਲੂਆਂ ਨੂੰ ਪਹਿਲਾਂ ਉਬਾਲ ਲਏ ਸੀ, ਉਬਾਲ ਕੇ ਉਸ ਤੋਂ ਬਾਅਦ ਆਪਾਂ ਛਿੱਲ ਲਿਆ, ਛਿੱਲ ਕੇ ਉਸ ਤੋਂ ਬਾਅਦ ਆਪਾਂ ਪਹਿਲਾਂ ਮੈਸ਼ ਕਰਕੇ ਰੱਖ ਲਿਆ ਸੀ। ਹੁਣ ਆਪਾਂ ਆਲੂ ਪਾ ਦਾਂਗੇ। ਤੇ ਗੈਸ ਆਪਾਂ ਸਲੋ ਹੀ ਰੱਖਾਂਗੇ।
ਹਾਂਜੀ, ਆਲੂ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਲਿਆ ਤੇ ਗੈਸ ਕਰ ਦਿੰਦੇ ਆਪਾਂ ਬੰਦ। ਆਲੂ ਤੇ ਸਬਜ਼ੀਆਂ ਦਾ ਮਸਾਲਾ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਤੇ ਨਾਲੇ ਆਪਾਂ ਬਣਾਵਾਂਗੇ ਚਟਨੀ। ਹਾਂਜੀ, ਹੁਣ ਆਪਾਂ ਬਣਾਵਾਂਗੇ ਧਨੀਏ ਦੀ ਚਟਨੀ। ਹੁਣ ਆਪਾਂ ਵਧੀਆ ਫਰੈਸ਼ ਧਨੀਆ ਲੈ ਲਿਆ। ਧਨੀਏ ਨੂੰ ਆਪਾਂ ਨਾ ਦੋ ਭਾਗਾਂ ਦੇ ਵਿੱਚ ਕੱਟ ਲਾਂਗੇ ਤੇ ਇਸ ਤਰ੍ਹਾਂ ਆਪਾਂ ਜੱਗ ਦੇ ਵਿੱਚ ਪਾ ਦਾਂਗੇ। ਤੇ ਤਿੰਨ ਆਪਣੇ ਕੋਲੇ ਹੈਗੀਆਂ ਹਰੀਆਂ ਮਿਰਚਾਂ, ਇਹ ਪਾ ਦਾਂਗੇ। ਥੋੜਾ ਜਿਹਾ ਹੈਗਾ ਆਪਣੇ ਕੋਲੇ ਅਦਰਕ, ਇਹ ਪਾ ਦਾਂਗੇ। ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਅੱਧਾ ਚਮਚ ਪਾ ਦਾਂਗੇ ਆਪਾਂ ਜੀਰਾ ਤੇ ਸਵਾਦ ਅਨੁਸਾਰ ਪਾ ਦਾਂਗੇ ਆਪਾਂ ਨਮਕ। ਇੱਕ ਚਮਚ ਪਾ ਦਾਂਗੇ ਆਪਾਂ ਚੀਨੀ, ਯਾਨੀ ਕਿ ਖੰਡ। ਹੁਣ ਇੱਕ ਚਮਚ ਪਾ ਦਾਂਗੇ ਆਪਾਂ ਪਾਣੀ ਦਾ। ਹੁਣ ਆਪਾਂ ਵਧੀਆ ਜਿਹਾ ਪੀਸ ਲਾਂਗੇ ਤੇ ਚਟਨੀ ਤਿਆਰ ਕਰ ਲਾਂਗੇ। ਹਾਂਜੀ, ਚਟਨੀ ਨੂੰ ਆਪਾਂ ਵਧੀਆ ਮਿਕਸੀ ਦੇ ਵਿੱਚ ਬਣਾ ਲਿਆ ਹੈਗਾ। ਹੁਣ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ ਕਿੰਨੀ ਵਧੀਆ ਬਣੀ ਨਾ ਚਟਨੀ। ਹੁਣ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲਿਆ ਹੈਗਾ। ਹੁਣ ਆਪਾਂ ਬਣਾਵਾਂਗੇ ਸੈਂਡਵਿਚ। ਹਾਂਜੀ, ਬ੍ਰੈਡਾਂ ਦਾ ਸੈਂਡਵਿਚ ਬਣਾਉਣ ਵਾਸਤੇ ਤੇ ਆਪਣੇ ਕੋਲੇ ਛੇ ਬ੍ਰੈਡ ਹੈਗੇ ਆ। ਹੁਣ ਆਪਾਂ ਬਣਾਵਾਂਗੇ ਸੈਂਡਵਿਚ। ਹੁਣ ਇੱਕ ਇੱਕ ਪੀਸ ਚੱਕ ਕੇ ਆਪਾਂ ਇਸ ਤਰ੍ਹਾਂ ਰੱਖ ਦਿੰਦੇ ਹਾਂ। ਹੁਣ ਬ੍ਰੈਡ ਦੇ ਉੱਪਰ ਆਪਾਂ ਲਾ ਦਾਂਗੇ ਹਰੀ ਚਟਨੀ, ਜਿਹੜੀ ਆਪਾਂ ਹੁਣੇ ਬਣਾਈ ਹੈ। ਹਾਂਜੀ, ਦੋ ਬ੍ਰੈਡਾਂ ਤੇ ਆਪਾਂ ਹਰੀ ਚਟਨੀ ਲਾ ਲਈ ਸੀਗੀ। ਹਰੀ ਚਟਨੀ ਆਪਾਂ ਸਾਰੇ ਤਾਂ ਲਾਈ ਹੈਗੀ, ਕੋਈ ਮਿਰ ਜਿਹੜੀਆਂ ਆਪਾਂ ਮਿਰਚਾਂ ਪਾਈਆਂ ਸੀ ਨਾ ਚਟਨੀ ਦੇ ਵਿੱਚ, ਉਹ ਜ਼ਿਆਦਾ ਕੌੜੀਆਂ ਨਹੀਂ ਸੀ, ਇਸ ਕਰਕੇ ਆਪਾਂ ਜ਼ਿਆਦਾ ਹਰੀ ਮਿਰਚ ਲਾਈ ਹੋਈ ਹੈ। ਹੁਣ ਆਪਾਂ ਜਿਹੜਾ ਮਸਾਲਾ ਤਿਆਰ ਕਰਕੇ ਰੱਖਿਆ ਸੀ ਸਬਜ਼ੀਆਂ ਦਾ ਤੇ ਆਲੂ ਦਾ, ਉਹ ਆਪਾਂ ਹੁਣ ਬ੍ਰੈਡ ਦੇ ਉੱਪਰ ਲਾ ਦਿੰਦੇ ਆ। ਬ੍ਰੈਡ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਇਸ ਤਰ੍ਹਾਂ ਸੈਂਡਵਿਚ, ਕਿਉਂਕਿ ਬੱਚਿਆਂ ਨੂੰ ਤਾਂ ਕਾਫੀ ਪਸੰਦ ਆ। ਬ੍ਰੈਡਾਂ ਦੇ ਉੱਪਰ ਆਪਾਂ ਆਲੂ ਮਸਾਲਾ ਲਾਤਾ ਹੈਗਾ। ਹੁਣ ਆਪਾਂ ਥੋੜੀ ਥੋੜੀ ਲਾ ਦਾਂਗੇ ਟਮਾਟੋ ਸੌਸ। ਹੁਣ ਆਪਾਂ ਇੱਕ ਬ੍ਰੈਡ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਫੋਲਡ ਕਰ ਦਾਂਗੇ। ਹਲਕੇ ਜਿਹੇ ਹੱਥ ਨਾਲ ਆਪਾਂ ਨੱਪ ਦੇਣਾਗਾ। ਹੁਣ ਇੱਧਰਲਾ ਵੀ ਐਦਾਂ ਹੀ ਕਰ ਦੇਣਾਗਾ।
ਇਸ ਤਰ੍ਹਾਂ ਆਪਾਂ ਹੁਣ ਸਾਰੇ ਪਹਿਲਾਂ ਰੈਡੀ ਕਰ ਲਿਆ ਬ੍ਰੈਡ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਹੁਣ ਆਪਾਂ ਚੱਲਦੇ ਹਾਂ ਗੈਸ ਨੂੰ। ਹਾਂਜੀ, ਸੈਂਡਵਿਚ ਫਰਾਈ ਕਰਨ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਲਾ ਦੇਂਗੇ ਹੁਣ ਰਿਫਾਈਨਡ ਤੇਲ। ਘਿਓ ਵੀ ਆਪਾਂ ਵਰਤ ਸਕਦੇ ਹਾਂ, ਬਟਰ ਵੀ ਆਪਾਂ ਵਰਤ ਸਕਦੇ ਹਾਂ, ਤੇਲ ਵੀ ਵਰਤ ਸਕਦੇ ਹਾਂ, ਉਹ ਆਪਣੀ ਆਪਣੀ ਮਰਜ਼ੀ ਹੈਗੀ ਆ। ਹੁਣ ਥੋੜਾ ਜਿਹਾ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਸੈਂਡਵਿਚ ਫਰਾਈ ਕਰਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਸੈਂਡਵਿਚ ਫਰਾਈ ਕਰ ਲਾਂਗੇ। ਦੋ ਬ੍ਰੈਡ ਆਪਾਂ ਰੱਖਾਂਗੇ, ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਲਕਾ ਜਦੋਂ ਸੇਕ ਲੱਗ ਗਿਆ ਨਾ ਬ੍ਰੈਡਾਂ ਨੂੰ, ਉਦੋਂ ਆਪਾਂ ਪਲਟ ਦਾਂਗੇ। ਬਹੁਤ ਵਧੀਆ ਰੈਸਪੀ ਆ, ਈਜੀ ਰੈਸਪੀ ਆ, ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣਾਈ ਜਾਂਦੀ ਹੈ ਤੇ ਟੇਸਟੀ ਵੀ ਬਹੁਤ ਬਣਦੀ ਹੈ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ ਇਸ ਤਰ੍ਹਾਂ ਆਲੂ ਤੇ ਸਬਜ਼ੀਆਂ ਨਾਲ ਭਰਪੂਰ ਸੈਂਡਵਿਚ। ਹਾਂਜੀ, ਹੁਣ ਆਪਾਂ ਪਾਸਾ ਪਲਟ ਦਿੰਨੇ ਆ। ਹਲਕਾ ਹਲਕਾ ਸੇਕ ਲੱਗ ਗਿਆ ਬ੍ਰੈਡਾਂ ਨੂੰ, ਕਿਉਂਕਿ ਬਹੁਤ ਹੀ ਜਲਦੀ ਸੇਕ ਲੱਗ ਜਾਂਦਾ ਗਾ, ਸੌਫਟ ਹੁੰਦੀ ਹੈ ਨਾ ਇਹ, ਤੇ ਛੇਤੀ ਸੇਕ ਲੱਗ ਜਾਂਦਾ ਇਹਨਾਂ ਨੂੰ। ਹੁਣ ਬਸ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਦਬਾ ਦਾਂਗੇ ਹੱਥ ਦੇ ਨਾਲ। ਜਦੋਂ ਵੀ ਕੋਈ ਛੋਟੀ ਮੋਟੀ ਆਪਾਂ ਨੂੰ ਭੁੱਖ ਲੱਗਦੀ ਹੈ ਹਨਾ, ਜਾਂ ਕੋਈ ਆਪਣਾ ਚਟਪਟਾ ਕੁਝ ਖਾਣ ਨੂੰ ਜੀ ਕਰਦਾ ਨਾ, ਇਸ ਤਰ੍ਹਾਂ ਤੁਸੀਂ ਬ੍ਰੈਡਾਂ ਦਾ ਸੈਂਡਵਿਚ ਬਣਾ ਕੇ ਖਾ ਸਕਦੇ ਹੋ। ਹਾਂਜੀ, ਸੈਂਡਵਿਚ ਆਪਣੇ ਬਣ ਕੇ ਰੈਡੀ ਆ। ਹੁਣ ਆਪਾਂ ਇੱਕ ਸੈਂਡਵਿਚ ਚੱਕ ਲਾਂਗੇ ਤੇ ਪਲੇਟ ਦੇ ਵਿੱਚ ਰੱਖ ਦਾਂਗੇ। ਦੇਖੋ, ਬਹੁਤ ਹੀ ਜਲਦੀ ਬਣ ਗਏ ਆ। ਬਾਕੀ ਦੇ ਵੀ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਥੋੜਾ ਜਿਹਾ ਲਾ ਦਾਂਗੇ ਆਪਾਂ ਤੇਲ। ਇੱਕ ਪੀਸ ਰਹਿ ਗਿਆ ਸੀ ਆਪਣਾ ਬ੍ਰੈਡਾਂ ਦਾ, ਇਹਨੂੰ ਵੀ ਆਪਾਂ ਵਧੀਆ ਜਿਹਾ ਸੇਕ ਲੈਂਦੇ ਹਾਂ। ਹਾਂਜੀ, ਸਾਰੇ ਸੈਂਡਵਿਚ ਆਪਾਂ ਬਣਾ ਕੇ ਤਿਆਰ ਕਰ ਲਿਆ। ਬਹੁਤ ਵਧੀਆ ਸੈਂਡਵਿਚ ਬਣਿਆ। ਗੈਸ ਕਰ ਦਾਂਗੇ ਆਪਾਂ ਬੰਦ, ਇਹਨੂੰ ਵੀ ਆਪਾਂ ਪਲੇਟ ਦੇ ਵਿੱਚ ਰੱਖ ਲਾਂਗੇ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਦੇਖੋ ਕਿੰਨੇ ਵਧੀਆ ਬਣੇ ਨਾ। ਬਹੁਤ ਹੀ ਈਜੀ ਤਰੀਕੇ ਨਾਲ ਆਪਾਂ ਇਹ ਸੈਂਡਵਿਚ ਬਣਾ ਕੇ ਤਿਆਰ ਕੀਤੇ ਹੈਗੇ। ਹੁਣ ਆਪਾਂ ਸੈਂਡਵਿਚ ਦੀ ਕਟਿੰਗ ਕਰਾਂਗੇ। ਜੇ ਤੁਹਾਡੇ ਕੋਲੇ ਪੀਜ਼ਾ ਕਟਰ ਆ ਤਾਂ ਤੁਸੀਂ ਉਹਦੇ ਨਾਲ ਕੱਟ ਸਕਦੇ, ਨਹੀਂ ਇਸ ਤਰ੍ਹਾਂ ਕਰਦ ਨਾਲ ਹੀ ਕੱਟ ਸਕਦੇ ਹੋ, ਕਿਉਂਕਿ ਪੀਜ਼ਾ ਕਟਰ ਨਾਲ ਥੋੜ੍ਹਾ ਜਿਹਾ ਸੌਖਾ ਕੱਟਿਆ ਜਾਂਦਾ, ਉਹ ਜ਼ਿਆਦਾ ਤਿੱਖਾ ਹੁੰਦਾ, ਕਰਦ ਥੋੜ੍ਹੀ ਨਾ ਘੱਟ ਤਿੱਖੀ ਹੁੰਦੀ ਹੈ। ਦੇਖੋ ਕਿੰਨੇ ਵਧੀਆ ਨਾ ਬਣੇ, ਬਹੁਤ ਜ਼ਿਆਦਾ ਵਧੀਆ ਬਣੇ ਹੈਗੇ ਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਸਾਰੇ ਪੀਸ ਇਸੇ ਤਰ੍ਹਾਂ ਹੀ ਕੱਟ ਲਾਂਗੇ। ਹਾਂਜੀ, ਸੈਂਡਵਿਚ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ ਤੇ ਨਾਲ ਰੱਖਤੀ ਆਪਾਂ ਟਮਾਟਰਾਂ ਦੀ ਸੌਸ ਤੇ ਨਾਲ ਰੱਖਤੀ ਆਪਾਂ ਗ੍ਰੀਨ ਚਟਨੀ, ਜਿਹੜੀ ਆਪਾਂ ਹੁਣੇ ਧਨੀਏ ਦੀ ਚਟਨੀ ਤਿਆਰ ਕੀਤੀ ਆ। ਚਾਹੇ ਤੁਸੀਂ ਹਰੀ ਚਟਨੀ ਨਾਲ ਖਾਓ, ਚਾਹੇ ਤੁਸੀਂ ਟਮਾਟੋ ਸੌਸ ਦੇ ਨਾਲ ਖਾਓ, ਸੈਂਡਵਿਚ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੇ ਆ। ਹਾਂਜੀ, ਜੇਕਰ ਤੁਹਾਨੂੰ ਰੈਸਪੀ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.